PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਇਹ ਜੋ ਤਸਵੀਰਾਂ ਆਪਣੇ ਮੋਬਾਈਲ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਹਾ ਤੋਂ ਸਾਡੇ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਸਕੂਟਰੀ ਸਵਾਰ ਲੜਕੀ ਉਮਰ ਇੱਕੀ ਸਾਲ ਜੋ ਆਪਣੀ ਸਕੂਟਰੀ ਤੇ ਸਵਾਰ ਹੋ ਕੇ ਆਪਣੇ ਸਲੂਨ ਨੂੰ ਜਾ ਰਹੀ ਸੀ, ਜੋ ਸਲੂਨ ਦਾ ਕੰਮ ਕਰ ਰਹੀ ਸੀ, ਜਦੋਂ ਇਹ ਦਸੂਹਾ ਦੇ ਬੱਸ ਸਟੈਂਡ ਦੇ ਅੱਗੇ ਅ, ਤੋਂ ਲੰਘਦੀ ਹੈ ਤਾਂ ਉਸ ਦੀ ਸਕੂਟਰੀ ਦੀ ਟੱਕਰ ਇੱਕ ਟਰੱਕ ਦੇ ਨਾਲ ਹੋ ਜਾਂਦੀ ਹੈ, ਜਿਸ ਦੇ ਕਾਰਨ ਟਰੱਕ ਇਸ ਲੜਕੀ ਦੇ ਸਿਰ ਦੇ ਉੱਤੋਂ ਦੀ ਲੰਘ ਜਾਂਦਾ ਹੈ, ਜਿਸ ਕਰਕੇ ਇਹਦੀ ਮੌਕੇ ਤੇ ਹੀ ਜਾਨ ਚਲੀ ਜਾਂਦੀ ਹੈ। ਸੋ ਇਹ ਦਰਦਨਾਕ ਹਾਦਸਾ ਹੁਸ਼ਿਆਰਪੁਰ ਦੇ ਦਸੂਹਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਸਲੂਨ ਤੇ ਕੰਮ ਕਰਦੀ ਸਕੂਟਰ ਸਵਾਰ ਲੜਕੀ ਉਮਰ ਇੱਕੀ ਸਾਲ ਜੋ ਅ, ਇੱਕ ਟਰੱਕ ਦੇ ਹੇਠਾਂ ਆ ਜਾਂਦੀ ਹੈ। ਸੋ ਪੁਲਿਸ ਵੱਲੋਂ ਇਸ ਲੜਕੀ ਦੀ ਲਾਸ਼ ਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਹਵਾਲੇ ਕਰ ਦਿੱਤੀ ਹੈ, ਜਦਕਿ ਟਰੱਕ ਚਾਲਕ ਨੂੰ ਟਰੱਕ ਸਮੇਤ ਕਾਬੂ ਵੀ ਕਰ ਲਿਆ ਗਿਆ ਹੈ। ਸਾਡੀ ਅ, ਸ- ਅ, ਹਸਪਤਾਲ ਦੇ ਸਟਾਫ ਨਾਲ ਅਤੇ ਅ, ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਇਹ ਟਰੱਕ ਹੈ ਜੋ ਕਾਬੂ ਕੀਤਾ ਗਿਆ ਹੈ ਪੁਲਿਸ ਵੱਲੋਂ। ਸੋ ਇਹ ਲੜਕੀ ਦੀ ਤਸਵੀਰ ਹੈ ਜੋ ਇਸ ਹਾਦਸੇ ਵਿੱਚ ਹਾਦਸੇ ਦਾ ਸ਼ਿਕਾਰ ਹੋਈ ਹੈ। ਲੋਕਾਂ ਦਾ ਇਕੱਠ ਹੈ ਜੋ ਲੜਕੀ ਨੂੰ ਬਚਾਉਣ ਦੀ ਕੋਸ਼ਿਸ਼ ਵਿੱਚ ਹੈ, ਪਰੰਤੂ ਕੁਝ ਵੀ ਪੱਲੇ ਨਹੀਂ ਪਿਆ। ਸੋ ਇਹ ਸਕੂਟਰੀ ਕਿਸ ਤਰ੍ਹਾਂ ਚਕਨਾਚੂਰ ਹੋਈ ਪਈ ਹੈ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਅਸੀਂ ਤੁਹਾਨੂੰ ਪੰਜਾਬ ਦੇ ਕੋਨੇ-ਕੋਨੇ ਤੱਕ ਦੀਆਂ ਖਬਰਾਂ ਜਿਹੜੀਆਂ ਉਹਨਾਂ ਨੂੰ ਦਿਖਾਉਂਦੇ ਰਹੀਏ, ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਦੇਖੋ ਕਿਸ ਤਰ੍ਹਾਂ ਲੜਕੀ ਨੂੰ ਐਂਬੂਲੈਂਸ 'ਚ ਪਾ ਕੇ ਭੇਜਿਆ ਤਾਂ ਗਿਆ, ਪਰੰਤੂ ਬਹੁਤ ਹੀ ਦੇਰ ਹੋ ਚੁੱਕੀ ਸੀ ਉਦੋਂ ਤੱਕ ਜਦੋਂ ਤੱਕ ਇਹਨੂੰ ਹਸਪਤਾਲ ਪਹੁੰਚਾਇਆ ਗਿਆ।
ਸਾਡੇ ਕੋਲ ਪ੍ਰਾਈਵੇਟ ਐਂਬੂਲੈਂਸ 'ਚ ਇੱਕ ਪੇਸ਼ੈਂਟ ਆਇਆ ਸੀਗਾ, ਅਨਨੋਨ ਪੇਸ਼ੈਂਟ ਸੀਗਾ, ਫੀਮੇਲ ਸੀਗੀ, ਯੰਗ ਏਜ ਸੀਗੀ, ਅਪਰੋਕਸੀਮੇਟਲੀ ਏਜ ਵੀਹ ਤੋਂ ਤੀਹ ਦੇ ਵਿੱਚ ਸੀਗੀ ਉਹਦੀ ਏਜ। ਤਾਂ ਸਾਡੇ ਕੋਲ ਬਰੋਡ ਡੈਡ ਆਈ ਸੀਗੀ, ਤਾਂ ਕਹਿੰਦੇ ਆ ਕਿ ਉਹਦੇ ਟਰੱਕ ਦੇ ਨਾਲ ਟੱਕਰ ਵਗੈਰਾ ਹੋਈ ਹੈ, ਸਕੂਟੀ ਤੇ ਸੀਗੀ ਕੁੜੀ। ਤਾਂ ਸਾਡੇ ਕੋਲ ਬਰੋਡ ਡੈਡ ਆਈ ਹੈ ਤਾਂ ਅਸੀਂ ਅੱਗੇ ਪੀਜੀਆਈ ਭੇਜ ਦਿੱਤੀ ਹੋਈ ਹੈ। ਅਨਨੋਨ ਪੇਸ਼ੈਂਟ ਆ, ਸਾਨੂੰ ਨਹੀਂ ਪਤਾ ਕਿਸ ਏਰੀਏ ਦਾ ਰਹਿਣ ਵਾਲਾ, ਤੇ ਅਸੀਂ ਹੁਣ ਮੋਰਚਰੀ 'ਚ ਬੋਡੀ ਰਖਵਾ ਦਿੱਤੀ ਹੋਈ ਉਹਦੀ। ਤਾਂ ਜੋ ਵੀ ਉਹਦੀ ਅੱਗੋਂ ਇਨਫੋਰਮੇਸ਼ਨ ਹੋਏਗੀ, ਪੁਲਿਸ ਕਾਰਵਾਈ ਜੋ ਵੀ ਉਹ ਕਰਨਗੇ, ਉਸ ਹਿਸਾਬ ਨਾਲ ਉਹਦੇ ਅਗਰ ਅਟੈਂਡੈਂਟ ਜੋ ਵੀ ਉਹਦੇ ਮਦਰ ਫਾਦਰ ਆ, ਕਿਤੋਂ ਵੀ ਸਾਨੂੰ ਪਤਾ ਲੱਗਦਾ ਤੇ ਉਹ ਉਹਨਾਂ ਨੂੰ ਉਦੋਂ ਹੈਂਡਓਵਰ ਕਰ ਦਾਂਗੇ ਅਸੀਂ ਉਹਦਾ। ਵੈਸੇ ਬੇਸਿਕਲੀ ਪੋਸਟਮਾਰਟਮ ਜ਼ਰੂਰ ਉਹਦਾ ਹੋਏਗਾ ਹੁਣ।
ਸਰ।
ਅੱਜ ਸਵੇਰੇ ਬੱਸ ਸਟੈਂਡ ਦਸੂਹਾ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਇੱਕ ਸਕੂਟਰੀ ਤੇ ਟਰੱਕ ਦਾ, ਜਿਹਦੇ ਵਿੱਚ ਲੜਕੀ ਸੀ ਅੰਕਿਤਾ, ਡਾਟਰ ਆਫ ਮਨਜੀਤ ਸਿੰਘ, ਵਾਸੀ ਬੰਬੂਵਾਲ ਪਿੰਡ, ਅ, ਥਾਣਾ ਹਾਜੀਪੁਰ, ਜ਼ਿਲ੍ਹਾ ਹੁਸ਼ਿਆਰਪੁਰ, ਉਮਰ ਕਰੀਬ ਇੱਕੀ ਸਾਲ। ਉਹ ਆਪਣੇ ਸਲੂਨ ਵਿੱਚ ਕੰਮ ਕਰਦੀ ਸੀ। ਸਲੂਨ ਤੋਂ ਆਪਣੀ ਸਕੂਟਰੀ ਤੇ ਕਿਤੇ ਬਾਹਰ ਜਾ ਰਹੀ ਤੇ ਜਾਂਦੇ ਹੋਏ ਬੱਸ ਸਟੈਂਡ ਦੇ ਵਿੱਚ ਟਰੱਕ ਨਾਲ ਟਕਰਾਈ, ਜਿਸ ਨਾਲ ਮੌਕੇ ਤੇ ਹੀ ਮੌਤ ਹੋ ਗਈ। ਹਸਪੀਟਲ ਡੈੱਡ ਬੋਡੀ ਪਹੁੰਚਾ ਦਿੱਤੀ ਗਈ ਹੈ। ਟਰੱਕ ਵਾਲੇ ਨੂੰ ਗ- ਹਿਰਾਸਤ ਵਿੱਚ ਲੈ ਲਿਆ। ਬਾਅਦ ਪੋਸਟਮਾਰਟਮ ਜੋ ਵੀ ਕਾਰਵਾਈ ਬਿਆਨਾਂ ਤੇ ਹੋਊਗੀ, ਉਹ ਅਗਲੀ ਕਾਰਵਾਈ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।